ਅੱਜ ਆਪਾਂ ਬਣਾਉਂਦੇ ਹਾਂ ਪਾਰਟੀ ਸਨੈਕਸ। ਪਾਰਟੀ ਦੇ ਵਿੱਚ ਬਹੁਤ ਯੂਜ਼ ਹੁੰਦੀ ਹੈ ਇਹ ਟੁੱਥਪਿਕ। ਸਭ ਨੂੰ ਪਹਿਲਾਂ ਆਪਾਂ ਦੋ ਬ੍ਰੈਡ ਪੀਸ ਲਿੱਤੇ, ਇੱਕ ਦੇ ਵਿੱਚ ਪਨੀਰ ਰੱਖਤਾ, ਜਾਂ ਕਾਊ ਚੀਜ਼ ਸਿੰਗਲ ਆਉਂਦੇ ਉਹ ਰੱਖ ਲਓ, ਜੇ ਉਹ ਨਹੀਂ ਹੈ ਤਾਂ ਪਨੀਰ ਰੱਖ ਲਓ। ਇੱਕ ਦੇ ਵਿੱਚ ਇਹ ਰੱਖ ਲਿਆ, ਦੂਜੇ ਵਿੱਚ ਆਪਾਂ ਆਲੂ ਰੱਖਤੇ। ਇਹ ਆਲੂ ਦਾ ਸਟੱਫ ਤਿਆਰ ਕੀਤਾ, ਆਲੂ ਦਾ ਬੋਲ, ਆਲੂ ਜਿਵੇਂ ਆਪਾਂ ਆਲੂ ਬਣਾਉਂਦੇ ਆ ਨਾ, ਆਲੂ ਦੀ ਪਰੌਂਠੀ, ਪਰੌਂਠਾ ਕਹਿ ਲਓ, ਪਰੌਂਠੀ ਕਹਿ ਲਓ, ਹੈ ਨਾ, ਉਹ ਬਣਾਉਂਦੇ ਹੋ, ਜਿੱਦਾਂ ਉਹਦਾ ਮਸਾਲਾ ਬਣਾਉਣਾ, ਇਹ ਉਹਦਾ ਮਸਾਲਾ ਬਣਾ ਕੇ ਫਿਰ ਇਹਦੇ ਵਿੱਚ ਪਾ ਲੈਣਾ। ਤੇ ਇਸੇ ਤਰ੍ਹਾਂ ਹੀ ਇੱਦਾਂ ਆਪਾਂ ਵੇਸਣ ਵੀ ਘੋਲ ਕੇ ਰੱਖਣਾ। ਠੀਕ, ਫਿਰ ਵੇਸਣ ਘੋਲ ਲਿਆ, ਇਹਦੇ ਵਿੱਚ ਆਪਾਂ ਇਹ ਕਰਕੇ ਆਲੂ ਪਨੀਰ ਰੱਖਿਆ, ਆਲੂ ਦੀ ਪਾ ਕੇ ਇਹ ਫਿਰ ਆਲੂ ਵਾਲੇ ਨੂੰ ਇਹਦੇ ਉੱਤੇ ਰੱਖ ਦੇਣਾ, ਪਨੀਰ ਵਾਲੇ ਦੇ ਉੱਤੇ ਰੱਖ ਦੇਣਾ। ਆਲੂ ਵਾਲੀ ਉਹਦੇ ਉੱਤੇ ਰੱਖ ਕੇ ਇਹਨੂੰ ਅੱਛੀ ਤਰ੍ਹਾਂ ਦਬਾ ਦੇਣਾ। ਦਬਾਉਣ ਤੋਂ ਬਾਅਦ ਫਿਰ ਇਹਨੂੰ ਆਪਾਂ ਕੱਟਣਾ। ਇਹਨੂੰ ਇਸ ਤਰ੍ਹਾਂ ਕੱਟ ਕੇ, ਇਹਦੇ ਵਿੱਚ ਸੈਂਟਰ 'ਚ ਕੱਟ ਕੇ, ਇਹ ਮੈਂ ਪੀਜ਼ਾ ਕਟਰ ਨਾਲ ਕਰ ਰਹੀ ਹਾਂ, ਇਸ ਲਈ ਕਿ ਜੇ ਚਾਕੂ ਨਾਲ ਕਰੋ ਨਾ, ਕਈ ਵਾਰੀ ਸਾਈਡਾਂ ਤੋਂ, ਜੇ ਆਪਾਂ ਚਾਕੂ ਨਾਲ ਕਰਦੇ ਹਾਂ ਤਾਂ ਸਾਈਡਾਂ ਤੋਂ ਕਈ ਵਾਰੀ ਹੋਰ ਤਰ੍ਹਾਂ ਕੱਟਿਆ ਜਾਂਦਾ ਸਾਈਡਾਂ ਤੋਂ। ਇਹ ਆਪਾਂ ਪੀਜ਼ਾ ਕੱਟਰ ਨਾਲ ਕਰਦੇ ਹਾਂ। ਇਹਦੇ ਉੱਤੇ ਰੱਖ ਕੇ ਆਹ ਦੇਖੋ, ਚਾਹੇ ਇਹਨੂੰ ਅਲੱਗ-ਅਲੱਗ ਕਰ ਲਓ, ਈਜ਼ੀ, ਬਿਗਨਰਸ ਨੂੰ ਅਲੱਗ-ਅਲੱਗ ਕਰਨਾ ਪਏਗਾ। ਇਹ ਸੈਂਟਰ 'ਚ ਆਪਾਂ ਇਹਨੂੰ ਕੱਟਤਾ, ਇਹ ਦੇਖੋ, ਇੰਨੇ ਇੰਨੇ ਪੀਸ ਹੋ ਗਏ। ਇਸ ਤਰ੍ਹਾਂ ਹੀ ਦੂਜੇ ਨੂੰ ਵੀ ਕਰਤਾ। ਇਹਦੇ ਵੀ ਇੱਕ ਬ੍ਰੈਡ 'ਚੋਂ ਆਪਾਂ ਚਾਰ ਪੀਸ ਕਰ ਲਏ ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਇਹਦੇ ਚੋਂ ਇੱਕ ਪੀਸ ਆਪਾਂ ਹੋਰ ਕੱਟਣੇ ਹੈ। ਇਹਦੇ ਚੋਂ ਆਪਾਂ ਇੱਕ ਇੱਕ ਪੀਸ ਹੋਰ ਕੱਟਣੇ ਹੈ। ਇਹ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਕੱਟਦੇ ਜਾਣਾ। ਇਸ ਤਰ੍ਹਾਂ ਪੀਸਿਸ ਕਰਕੇ ਛੋਟੇ, ਫਿਰ ਆਪਾਂ ਇਹਦੇ ਵਿੱਚ ਟੁੱਥਪਿਕ ਲਾਣੀ ਹੈ। ਸਭ ਦੇ ਵਿੱਚ ਆਪਾਂ ਇੱਕ ਇੱਕ ਟੁੱਥਪਿਕ ਲਾ ਲਈ। ਇਹ ਟੁੱਥਪਿਕ ਲਾਉਣ ਨਾਲ ਇਹਨਾਂ ਦੀ ਬੌਂਡਿੰਗ ਅੱਛੀ ਹੋ ਜਾਏਗੀ, ਮਤਲਬ ਆਪਸ ਜੁੜੇ ਰਹਿਣਗੇ। ਇਸ ਤਰ੍ਹਾਂ ਇਹਨੂੰ ਆਪਾਂ ਵੇਸਣ 'ਚ ਡਿਪ ਕਰਕੇ, ਵੇਸਣ 'ਚ ਡਿਪ ਕਰਕੇ ਫਿਰ ਇਹਨੂੰ ਆਪਾਂ ਇਹਦੇ 'ਚ ਪਾਉਣਾ ਹੌਲੀ ਹੌਲੀ, ਇਹ ਇੱਦਾਂ। ਵੈਰੀ ਗੁੱਡ। ਵੇਸਣ 'ਚ ਇਸ ਤਰ੍ਹਾਂ ਡਿਪ ਕਰਨਾ ਹੈ। ਇਹ ਦੇਖੋ, ਵੇਸਣ ਡਿਪ ਕਰਕੇ ਆਪਾਂ ਇਹਨੂੰ ਇਹਦੇ 'ਚ ਪਾਉਣਾ ਹੈ। ਪਰ ਇਹਨੂੰ ਆਪਾਂ ਥੋੜ੍ਹਾ ਤੇਜ਼ ਕਰ ਲੈਣਾ ਕਿਉਂਕਿ ਬ੍ਰੈਡ ਹੈ, ਠੀਕ ਹੈ। ਇਹਦੇ ਉੱਤੇ ਆਪਾਂ ਥੋੜ੍ਹਾ ਥੋੜ੍ਹਾ ਹੀ ਗਰਮ ਤੇਲ ਪਾਉਂਦੇ ਜਾਣਾ ਹੈ, ਤਾਂ ਜੋ ਪਹਿਲਾਂ ਇੱਕਦਮ ਹਿਲਾਓਗੇ ਤੇ ਵੇਸਣ ਸਾਰਾ ਟੁੱਟ ਜਾਏਗਾ ਔਰ ਬ੍ਰੈਡ ਵੀ ਟੁੱਟ ਜਾਏਗੀ। ਇਹਨੂੰ ਹੌਲੀ ਹੌਲੀ ਹਿਲਾਣਾ ਹੈ। ਦੇਖੋ, ਇਹਨੂੰ ਆਪਾਂ ਸਾਰੇ ਨੂੰ ਹੌਲੀ ਹੌਲੀ ਹਿਲਾਣਾ ਹੈ। ਜਿਸ ਨੂੰ ਤੁਸੀਂ ਪਹਿਲਾਂ ਹਿਲਾਣਾ ਨਾ, ਉਹਨੂੰ ਇਹਨੂੰ ਥੋੜ੍ਹਾ ਇੱਦਾਂ ਵੇਸਣ ਹੱਥ ਨਾਲ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਕਰਦੇ ਰਹਿਣਾ। ਇਹ ਹੋ ਗਿਆ, ਆਹ ਦੇਖੋ। ਫਿਰ ਆਪਾਂ ਹੁਣ ਇਹਨੂੰ ਹਿਲਾ ਰਿਹਾ, ਨਹੀਂ ਨਾ ਹਿਲ ਰਿਹਾ, ਤੇ ਇਸ ਤੇ ਆਪਾਂ ਤੇਲ ਪਾਵਾਂਗੇ ਵਾਲਾ। ਇਹ ਸਰ੍ਹੋਂ ਦੇ ਤੇਲ 'ਚ ਬਣਾ ਰਹੀ ਹਾਂ, ਕਿਉਂਕਿ ਵੈਸੇ ਵੀ ਜੋ ਚੀਜ਼ ਤਲੀ ਤਾਂ ਆਪਾਂ ਸਰ੍ਹੋਂ ਦੇ ਤੇਲ 'ਚ ਹੀ ਤਲੀ ਦਾ, ਇਹ ਤਾਂ ਸਭ ਨੂੰ ਹੀ ਪਤਾ ਹੈ ਕਿ ਹਾਂ, ਕੋਸ਼ਿਸ਼ ਕਰੋ ਕਿ ਦੇਸੀ ਘਿਓ 'ਚ ਨਾ ਤਲਣਾ, ਸਰ੍ਹੋਂ ਦੇ ਤੇਲ 'ਚ ਤਲੋ, ਉਹਦਾ ਸਵਾਦ ਅਲੱਗ ਜਿਹਾ ਆਏਗਾ ਤੁਹਾਨੂੰ, ਕਰਾਰਾਪਨ ਉਹਦਾ ਬਹੁਤ ਆਏਗਾ।
ਇਹ ਦੇਖੋ, ਇੱਕ ਇੱਕ ਨੂੰ ਆਪਾਂ ਤਲਣਾ ਇੱਦਾਂ। ਜਿੰਨੇ ਇਹਦੇ ਵਿੱਚ ਆਉਂਦੇ ਆ, ਇਹ ਨਹੀਂ ਕਿ ਜ਼ਬਰਦਸਤੀ ਜਿੰਨੇ ਬਣਾਏ ਆਪਾਂ ਓਨੇ ਸਾਰੇ ਹੀ ਪਾਣੇ, ਨਾ। ਜਿੰਨੇ ਤੁਹਾਡੇ ਉਹਦੇ ਫਰਾਈ ਪੈਨ 'ਚ ਆਉਂਦੇ ਆ ਤਲਣ ਵਾਲੇ 'ਚ, ਓਨੇ ਕੁ ਪਾਓ ਬਸ। ਜ਼ਿਆਦਾ ਔਖਾ ਨਾ ਹੋਵੇ, ਥੋੜ੍ਹੇ ਥੋੜ੍ਹੇ ਕਰਕੇ ਤਲੋ। ਮੈਂ ਬਣਾਏ ਪੰਜ ਪੀਸ। ਇਸ ਤਰ੍ਹਾਂ ਹੀ ਜਿਵੇਂ ਜਿੰਨੇ ਜਿੰਨੇ ਤੁਹਾਡੇ ਆਉਂਦੇ ਆ, ਓਨੇ ਓਨੇ ਪਾਓ। ਬਸ ਇੰਨਾ ਧਿਆਨ ਰੱਖਣਾ ਕਿ ਇਹਨੂੰ ਡੀਪ ਫਰਾਈ ਨਹੀਂ ਕਰਨਾ, ਬਹੁਤ ਲਾਲ ਲਾਲ ਜਿਹਾ ਨਹੀਂ ਕਰਨੇ, ਥੋੜ੍ਹੇ ਥੋੜ੍ਹੇ ਕਰ ਲੈਣਾ। ਤੇ ਇਹਨੂੰ ਜਿਹੜੀ ਤੁਸੀਂ ਸੌਸ ਨਾਲ ਖਾਣਾ ਚਾਹੁੰਦੇ ਹੋ, ਮੈਨੂੰ ਤਾਂ ਜ਼ਿਆਦਾ ਟੋਮੈਟੋ ਕੈਚਅਪ ਨਾਲ ਅੱਛੀ ਲੱਗਦੀ ਹੈ, ਪਰ ਬਾਕੀ ਆਪ ਜੀ ਦੀ ਮਰਜ਼ੀ ਹੈ। ਗ੍ਰੀਨ ਚਟਨੀ ਨਾਲ ਵੀ ਬਹੁਤ ਸਵਾਦ ਲੱਗਣਗੇ। ਹਾਂ, ਗ੍ਰੀਨ ਚਟਨੀ ਨਾਲ ਵੀ ਬਹੁਤ ਸਵਾਦ। ਇਹ ਆਪਣੇ ਬਣ ਗਏ ਪਾਰਟੀ ਸਨੈਕਸ। ਇਹ 'ਚ ਆਲੂ ਵੀ ਹੈ, ਪਨੀਰ ਵੀ ਹੈ ਔਰ ਬ੍ਰੈਡ ਵੀ ਹੈ ਔਰ ਟੂਥਪਿਕ ਨਾਲ ਆਪਾਂ ਇਹਨੂੰ ਜੋੜ ਲਏ। ਬਹੁਤ ਇਹ ਪਾਰਟੀ ਸਨੈਕਸ ਹੈ। ਇਹਨੂੰ ਵੈਸੇ ਕਿੱਟੀ ਸਨੈਕ, ਜਦੋਂ ਆਪਣੀ ਕਿੱਟੀ ਹੁੰਦੀ ਹੈ, ਉਸ 'ਚ ਵੀ ਇਹ ਸਨੈਕਸ ਬਹੁਤ ਚੱਲਦੇ ਔਰ ਮੈਕਸੀਮਮ ਲੇਡੀਜ਼ ਨੂੰ, ਕੁੜੀਆਂ ਨੂੰ ਇਹ ਬਹੁਤ ਸਵਾਦ ਲੱਗਦੇ ਹੈ। ਔਰ ਬਾਕੀ ਤਾਂ ਆਪਣੀ ਮਰਜ਼ੀ ਹੈ, ਤੁਸੀਂ ਈਵਨਿੰਗ ਸਨੈਕਸ ਬਣਾਓ ਜਾਂ ਜਿੱਦਾਂ ਮਰਜ਼ੀ, it depends on you, ਜਿੱਦਾਂ ਤੁਹਾਡੇ ਪਸੰਦ ਹੈ, ਐਜ਼ you ਵਿਸ਼, ਠੀਕ ਹੈ। ਔਰ ਮੈਂ ਪਾਈ ਹੈ ਟੋਮੈਟੋ ਕੈਚਅਪ ਨਾਲ ਤਿਆਰੀ ਕੀਤੀ ਹੈ। ਬਾਕੀ ਹਰੀ ਚਟਨੀ ਨਾਲ ਵੀ ਸਵਾਦ ਲੱਗਦੇ, ਮੈਂ ਪਹਿਲਾਂ ਵੀ ਦੱਸਿਆ ਸੀ। ਬਾਕੀ ਜਿਵੇਂ ਤੁਹਾਨੂੰ ਦਿਲ ਕਰੇ।